ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿੱਥੇ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਚਕੰਨੀ ਤੇ ਦ੍ਰਿਸ਼ਟੀ ਜਿਹੜੀ ਬਤੀ ਜਾ ਰਹੀ ਹੈ ਉਸੇ ਤਹਿਤ ਸ੍ਰੀ ਅਸ਼winiਪੁਰ ਆਈਪੀਐਸ ਅਸਸਿਸ ਦੀ ਤਰਨਤਾਲ ਸ੍ਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਲ ਨੂੰ ਇਹ ਹਦਾਇਤਾਂ ਦੇ ਤਹਿਤ ਜਿਹੜੀ ਹੈ ਜਦੋਂ ਕਿ ਇੱਕ ਜੁਆਇੰਟ ਇਵੈਂਟ ਕੀਤਾ ਗਿਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝੀ ਵਲਤਾ ਦਾ ਇਹ ਨਤੀਜਾ ਹੈ ਜਿਹੜੀ ਇਹ ਸਫਲਤਾ ਹਾਸ ਹੋਈ ਹੈ ਇਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਨਾਕਾਬੰਦੀ ਜਿਹੜੀ ਆ ਉਹ ਬਾਦਰ ਨਗਰ ਕੀਤੀ ہوئی ਸੀ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਜਿੱਥੇ ਵੋਟਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਚਕਨੀ ਤੇ ਦਰੁਸਤੀ ਜਿਹੜੀ ਬਤੀ ਜਾ ਰਹੀ ਹੈ ਉਸੇ ਤਹਿਤ ਸੀਰੀ ਅਸ਼ਵਨੀਪੁਰ ਆਈਪੀਰ ਸਾਸਸਪੀ ਤਰਨਤਾਰ ਸੀਰੀ ਅਜੇ ਰਾਜ ਸਿੰਘ ਐਸਪੀਡੀ ਤਰਨਤਾਰ ਇਹ ਹਾੜਤਾਂ ਦੇ ਤਹਿਤ ਜਿਹੜੀ ਆ ਬਹੁਤ ਵੱਡੀ ਵੱਡੀ ਕਾਮਯਾਬੀ ਹਾਸਲ ਹੋਈ ਜਦੋਂ ਕਿ ਇੱਕ ਜੁਆਇੰਟ ਇਵੈਂਟ ਕੀਤਾ ਗਿਆ ਬੀਐਸਐਫ ਤੇ ਪੰਜਾਬ ਪੁਲਿਸ ਨੇ ਸਾਂਝੀ ਬਲਤਾ ਦਾ ਇਹ ਨਤੀਜਾ ਹੈ ਜਿਹੜੀ ਇਹ ਸਫਲਤਾ ਹਾਸਲ ਹੋਈ ਹੈ ਇਹਦੇ ਵਿੱਚ ਜਿਹੜੀ ਇਨਫੋਰਮੇਸ਼ਨ ਬੇਸ ਦੇ ਉੱਤੇ ਨਾਕਾਬੰਦੀ ਜਿਹੜੀ ਆ ਉਹ ਬਾਦਰ ਨਗਰ ਕੀਤੀ ਹੋਈ ਸੀ ਤੇ ਨਾਕਾਬੰਦੀ ਦੌਰਾਨ ਇੱਕ ਜਿਹੜੀ ਆ ਕ੍ਰੇਟਾ ਕਾਰ ਜਿਹੜੀ ਇਸ ਆਪਰੇਸ਼ਨ ਦੇ ਦੌਰਾਨ ਰਿਕਵਰ ਕੀਤੀ ਹੈ ਤੇ ਸੁਖਵੀਰ ਸਿੰਘ ਰਵਿੰਦਰ ਸਿੰਘ ਤੇ ਮਨਪ੍ਰੀ ਤਿੰਨ ਜਿਹੜੇ ਵਿਅਕਤੀ ਇਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਤੇ ਤਿੰਨਾਂ ਦੇ ਕੋਲੋਂ ਜਿਹੜੀ ਆ ਪਹਿਲਾਂ 260 ਗ੍ਰਾਮ ਜਿਹੜੀ ਹੈ ਰਿਕਵਰ ਹੋਈ ਤੇ ਫਿਰ ਜਦੋਂ ਇਹਨਾਂ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਗਈ ਤੇ ਫਰਦਰ ਇਨਕਸ਼ਾਬ ਮੁਤਾਬਕ 255 ਗ੍ਰਾਮ ਜਿਹੜੀ ਆ ਹੈਰੋਨ ਹੋਰ ਰਿਕਵਰ ਹੋਈ ਜੀ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਇਸ ਕਾਰ ਦੇ ਵਿੱਚ ਜਿਹੜੇ 4-3 ਵਿਅਕਤੀ ਨੇ ਇਹ ਗੱਡੀ ਦੇ ਵਿੱਚੋਂ ਨਿਕਲ ਕੇ ਭੱਜਣ ਦੇ ਵਿੱਚ ਕਾਮਯਾਬ ਹੋਵੇ ਉਹਨਾਂ ਨੂੰ ਵੀ ਨਾਮਿਨੇਟ ਕੀਤਾ ਜਿਨ੍ਹਾਂ ਦੇ ਨਾਮ ਅਸੀਂ ਅਜੇ ਡਿਸਕਲੋਜ਼ ਨਹੀਂ ਕਰ ਰਹੇ ਕਿਉਂਕਿ ਇਹਦੇ ਵਿੱਚ ਜਿਹੜੀ ਆਪਰੇਸ਼ਨਲ ਵਰਕ ਹੈ ਉਹਦੇ ਵਿੱਚ ਸਾਨੂੰ ਜਿਹੜਾ ਉਹ ਖਿਆਈ ਆਉਂਦੀ ਹੈ ਇਹਨਾਂ ਨੂੰ ਗ੍ਰਿਫਤਾਰ ਜਲ ਤੋਂ ਜਲਦੀ ਜਿਹੜਾ ਗ੍ਰਿਫਤਾਰ ਕਰ ਲਿਆਵਾਂਗਾ ਇੱਥੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ BSF ਤੇ ਪੰਜਾਬ ਪੁਲਿਸ ਆ ਇੱਥੇ ਬਾਰਡਰ ਦੇ ਚੱਲੀਆਂ ਆ ਉੱਥੇ ਅਸੀਂ ਫੀਲਡ ਇਲਾਕੇ ਦੇ ਵਿੱਚ ਵੀ ਜੁਆਇੰਟ ਆਪਰੇਸ਼ਨ ਕਰਦੇ ਰਹੇ ਹਾਂ ਜਿੱਥੇ ਸਾਨੂੰ ਇਹ ਕਾਮਯਾਬੀ ਮਿਲੀ ਹੈ ਜਦੇ ਵਿੱਚ 515 ਗ੍ਰਾਮ ਜਿਹੜੀ ਹੈਰੋਨ ਰਿਕਵਰ ਹੋਈ ਆ ਜਿਸ ਸੰਬੰਧੀ ਥਾਣਾ ਬਲਟੋਆ ਵੀ ਕੇ ਐਫ ਆਈ ਆਰ ਨੰਬਰ 26 ਡੇਟਡ 13 5 24 ਜਿਹੜੀ 21 ਐ ਐਨ ਡੀ ਪੀ ਆਰ ਸੈਕਟਰ ਦੇ ਥੱਲੇ ਜਿਹੜਾ ਮਕੇਸ਼ ਰਜਿਸਟਰ ਕੀਤਾ ਗਿਆ ਉਥੇ ਨਾਲ ਦੀ ਨਾਲ ਜਿਹੜੀ ਸਾਡੀ ਬਾਰਡਰ ਤੇ ਵੀ ਸਾਂਝੀ ਬਲਤਾ ਉਹ ਵੀ ਬੜੀ ਜਿਹੜੀਆਂ ਪੋਜ਼ਿਟਿਵ ਰਿਜ਼ਲਟ ਲਿਆ ਰਹੀ ਹੈ ਉਸੇ ਤਹਿਤ ਮੈਂ ਦੱਸਣਾ ਚਾਹੁੰਦਾ ਇੱਕ ਹੋਰ ਐਫ ਆਈ ਆਰ ਜਿਹੜੀ ਆ ਉਹ ਥਾਣਾ ਮਲਟੋਆ ਵਿਖੇ ਦਰਜ ਹੋਈ ਹੈ ਤੇ ਕਾਲੀਆ ਪਿੰਡ ਦੇ ਇਲਾਕੇ ਦੇ ਵਿੱਚ ਇੱਕ ਪੈਕੇਟ ਪਿਆ ਦਿਖਾਈ ਦਿੱਤਾ ਜਿਸ ਦਾ ਸਾਂਝਾ ਆਪਰੇਸ਼ਨ ਪੰਜਾਬ ਪੁਲਿਸ ਤੇ BSF ਨੇ ਹਰਲਕੇ ਕੀਤਾ ਤੇ ਪੈਕੇਟ ਦੇ ਵਿੱਚੋਂ ਜਦੋਂ ਉਹਨੂੰ ਖੋਲ ਕੇ ਚੈੱਕ ਕੀਤਾ ਗਿਆ ਤੇ ਹਰੋਨ ਰਿਕਵਰ ਹੋਈ ਜਿਹੜੀ ਆ ਇਹ ਹਰੋਨ ਰਿਕਵਰ ਕਰਕੇ ਇਹਦਾ ਵੀ ਜਿਹੜਾ ਵੱਖਰਾ ਕੇਸ ਥਾਣਾ ਮਲਟੋਆ ਵਿਖੇ ਦਰਜ ਰਜਿਸਟਰ ਕਰਾਇਆ ਗਿਆ ਦੋਨਾਂ ਮੁਕਦਮਿਆਂ ਦੀ ਜਿਹੜੀ ਤਫ਼ਤੀਸ਼ ਆ ਉਹ ਜਾਰੀ ਹੈ ਤੇ ਜਿਹੜੇ ਜੋਸ਼ੀ ਗ੍ਰਿਫਤਾਰ ਕੀਤੇ ਨੇ ਇਹਨਾਂ ਨੂੰ ਅੱਜ ਪੇਸ਼ ਅਦਾਲਤ ਕਰਕੇ ਤੇ ਇਹਨਾਂ ਦਾ ਰਿਮਾਂਡ ਅਸੰਕੀਤਾ ਜਾਊਗਾ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜ ਜਿਹੜੇ ਆ ਉਹ ਵੀ ਖੰਡਾਲੇ ਜਾਣਗੇ ਤੇ ਨਾਲ ਦੀ ਨਾਲ ਜਿਹੜੀ ਹੈਰਨ ਬਾਰਡਰ ਤੋਂ ਮਿਲੀ ਆ ਉਹ ਸਬੰਧੀ ਵੀ ਜਿਹੜੀ ਸਾਡੀ ਟੈਕਨੀਕਲ ਅਨਲਿਸਿਸ ਆ ਡੰਪ ਚੁੱਕਣਾ ਜਾਂ ਜਿਹੜੀ ਮੈਨੂਅਲ ਇਨਫੋਰਮੇਸ਼ਨ ਆ ਉਹਨੂੰ ਡਿਵੈਲਪ ਕਰਕੇ ਜਿਹੜੇ ਇਹਦੇ ਵਿੱਚ ਸ਼ਾਮਲ ਗੱਤੀ ਆ ਉਹਨਾਂ ਨੂੰ ਜਲਦੋ ਜਲਦ ਗ੍ਰਿਫਤਾਰ ਕੀਤਾ ਜਾਊਗਾ ਜੇ ਤੁਸੀਂ ਥੋੜੇ ਜਿਹਾ ਸਮੇਂ ਦੀ ਗੱਲ ਕਰੋ ਤੇ 101 ਬਟਾਲੀਅਨ ਤੇ 103 ਬਟਾਲੀਅਨ ਜਿਹੜੀ ਬੀਐਸਐਫ ਆ ਤੇ ਪੰਜਾਬ ਪੁਲਿਸ ਹੈ ਦੀ ਸਾਂਝੀ ਬਾਲਤਾ ਦਾ ਨਤੀਜਾ ਹੈ ਕਿਲਵਾਂ ਦੇ ਵਿੱਚ ਅਸੀਂ ਹਰ ਉਹਨਾਂ ਨੂੰ ਰਿਕਵਰ ਕਰ ਚੁੱਕੇ ਹਾਂ ਤੇ ਕਈ ਦਰਜਨਾਂ ਦੇ ਕਰੀਬ ਜਿਹੜੇ ਅਸੀਂ ਡਰੋਨ ਬਰਾਮਦ ਕਰ ਚੁੱਕੇ ਆ ਤੇ ਸਾਡੀ ਜਿਹੜੀ ਮੁਹਿੰਮ ਆ ਉਹ ਸਮਗਲਰਾਂ ਦੇ ਖਿਲਾਫ ਤੇ ਮਾਰੇ ਅੰਸਰਾਂ ਦੇ ਖਿਲਾਫ ਕਿਸੇ ਤਰ੍ਹਾਂ ਚੱਲੀ